ਤੁਸੀਂ ਇਹ ਸਾਖੀ ਬਹੁਤ ਵਾਰੀ ਸੁਣੀ ਹੈ ਕਿ ਜਦੋਂ ਅਕਬਰ ਬਾਦਸ਼ਾਹ ਗੁਰੂ ਸਾਹਿਬ ਦੀ ਮਹਿਮਾ ਸੁਣ ਕੇ ਤੇ ਉਹਦੇ ਮਨ ਵਿੱਚ ਇਹ ਵਿਚਾਰ ਆਇਆ ਵੀ ਐਸੇ ਸਤਿਗੁਰ ਦੇ, ਕਿਉਂਕਿ ਜਿਹੜਾ ਅਕਬਰ ਸੀ ਉਹ ਬੜਾ ਸੁਲ੍ਹਾਕੁਲ ਤੇ ਹੋਰਨਾਂ ਧਰਮਾਂ ਵੱਲ ਬਹੁਤ ਖੁੱਲ੍ਹ ਦਿਲੀ ਵਾਲਾ, ਸਦਭਾਵਨਾ ਵਾਲਾ ਵਤੀਰਾ ਰੱਖਦਾ ਸੀ। ਉਹਨੇ ਇੱਕ ਆਪਣਾ ਧਰਮ ਵੀ ਚਲਾਇਆ ਸੀ ਜਿਹੜਾ ਕਿ ਚੱਲ ਨਹੀਂ ਸਕਿਆ ਬਹੁਤਾ। ਉਹਦੇ ਵਿੱਚ ਵੀ ਸਾਰੇ ਧਰਮਾਂ ਦਾ ਸਮਾਵੇਸ਼ ਸੀ, ਤੇ ਹਰ ਧਰਮ ਦਾ ਸਤਿਕਾਰ ਕਰਦਾ ਸੀ। ਉਹਨੇ ਗੁਰੂ ਸਾਹਿਬ ਦੀ ਮਹਿਮਾ ਸੁਣੀ ਤੇ ਆਪ ਦਰਸ਼ਨ ਕਰਨ ਲਈ ਆਪਣੇ ਅਹਿਲਕਾਰਾਂ ਦੇ ਨਾਲ ਆਇਆ। ਜਦੋਂ ਉਹਨਾਂ ਨੇ ਕਿਹਾ ਵੀ ਅਕਬਰ ਬਾਦਸ਼ਾਹ delhi ਤੋਂ ਆਇਆ ਦਰਸ਼ਨ ਕਰਨ ਲਈ, ਤੇ ਗੁਰੂ ਸਾਹਿਬ ਨੇ ਕਿਹਾ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ, ਉਹਨਾਂ ਨੇ ਕਿਹਾ, ਪ੍ਰਥਮੇ ਪੰਗਤ ਪਾਛੇ ਸੰਗਤ, ਪਹਿਲਾਂ ਬੈਠ ਕੇ ਲੰਗਰ 'ਚ ਪ੍ਰਸ਼ਾਦਾ ਛਕੇ, ਫਿਰ ਉਹਨੂੰ ਦਰਸ਼ਨ ਹੋਣਗੇ, ਫਿਰ ਬਚਨ ਹੋਣਗੇ। ਤੋ ਲਿਹਾਜ਼ਾ ਉਹ ਜਦੋਂ ਲੰਗਰ ਵਿੱਚ ਜਾ ਕੇ ਬੈਠਾ, ਪ੍ਰਸ਼ਾਦਾ ਛਕਿਆ, ਤੇ ਉੱਥੇ ਦੇਖਿਆ ਕਿ ਅਮੀਰ, ਗਰੀਬ, ਉੱਚਾ ਨੀਵਾਂ, ਬਿਰਧ, ਬੱਚੇ, ਨੌਜਵਾਨ, ਬੀਬੀਆਂ, ਰਾਓ ਰੰਕ, ਜਿੱਥੇ ਰਾਜਾ ਬੈਠਾ ਹੈ ਉੱਥੇ ਪਰਜਾ ਵੀ ਬੈਠੀ ਹੈ, ਫਕੀਰ ਸਾਧੂ ਵੀ ਬੈਠੇ ਨੇ, ਨਾ ਕੋਈ ਬੰਦਾ ਰਹਾ ਨਾ ਕੋਈ ਬੰਦਾ ਨਵਾਜ਼। ਐਸਾ ਦ੍ਰਿਸ਼ ਦੇਖਿਆ ਤੇ ਗਦਗਦ ਹੋ ਗਿਆ। ਲੰਗਰ ਛਕਿਆ, ਬੜਾ ਉਹਨੂੰ ਯਾਨੀ ਆਤਮਿਕ ਆਨੰਦ ਮਿਲਿਆ, ਤ੍ਰਿਪਤੀ ਹੋਈ, ਤ੍ਰਿਪਤੀ ਹੋਈ ਉਹਦੀ, ਬੜਾ ਪ੍ਰਸੰਨ ਹੋਇਆ, ਗਦਗਦ ਹੋਇਆ। ਤੇ ਬਾਅਦ ਵਿੱਚ ਬੇਨਤੀ ਕੀਤੀ ਦੋਨੇ ਹੱਥ ਜੋੜ ਕੇ, ਸੱਚੇ ਪਾਤਸ਼ਾਹ, ਇਹ ਐਸਾ ਜੋ ਅੱਜ ਦੁਨੀਆ ਦੇ ਪਦਾਰਥ ਛਕਦੇ ਰਹਿੰਦੇ ਹਾਂ, ਪਰ ਜੋ ਅੱਜ ਆਨੰਦ ਆਇਆ, ਇਹ ਮੇਰੀ ਬੇਨਤੀ ਪ੍ਰਵਾਨ ਕਰੋ। ਉਹਨਾਂ ਨੇ ਕਿਹਾ ਕਿ ਉਹ ਚਾਹੁੰਦੇ ਨੇ ਕਿ ਲੰਗਰ ਲਈ ਕੋਈ ਜ਼ਮੀਨ ਮੈਂ ਦੇਣੀ ਚਾਹੁੰਦਾ, ਤੇ ਕਈਆਂ ਪਿੰਡਾਂ ਦੀ ਜਗੀਰ, ਕੋਈ 2 ਦਰਜਨ ਤੋਂ ਉੱਤੇ। ਤੇ ਗੁਰੂ ਸਾਹਿਬ ਨੇ ਕਿਹਾ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿਣ ਲੱਗੇ, ਬਾਦਸ਼ਾਹ ਸਲਾਮਤ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਭਾਵਨਾ ਦੀ ਮੈਂ ਕਦਰ ਕਰਦਾ, ਪਰ ਗੁਰੂ ਕੇ ਲੰਗਰ ਗੁਰੂ ਕੀਆਂ ਸੰਗਤਾਂ ਹੀ ਚਲਾਉਂਦੀਆਂ ਨੇ, ਗੁਰੂ ਪਾਤਸ਼ਾਹ ਆਪ ਹੀ ਚਲਾਉਂਦੇ ਨੇ। ਤੇ ਬਾਦਸ਼ਾਹ ਵੀ ਪ੍ਰਭਾਵਿਤ ਬਹੁਤ ਸੀ। ਉਹ ਕਹਿੰਦਾ ਜੀ ਮੈਂ ਇਹ ਹੁਣ ਆਪਣੇ ਮਨ 'ਚ ਧਾਰ ਚੁੱਕਾ। ਫਿਰ ਗੁਰੂ ਸਾਹਿਬ ਦੀ ਸੁਪੁੱਤਰੀ ਦੇ ਨਾਂ ਉਹਨਾਂ ਨੇ ਉਹ ਜ਼ਮੀਨ ਗੁਰੂ ਅਮਰਦਾਸ ਜੀ ਦੀ ਬੇਟੀ ਦੇ ਨਾਂ ਲਵਾ ਦਿੱਤੀ, ਤੇ ਜਿਹੜੀ ਕਿ ਜਿਹਦੀ ਆਮਦਨ ਫਿਰ ਗੁਰੂ ਘਰ ਨੂੰ ਹੀ ਆਉਂਦੀ ਸੀ, ਕਿਉਂਕਿ ਉਹ ਪਰਸਨਲ ਆਪਣੇ ਪਰਿਵਾਰ ਲਈ ਨਹੀਂ ਸੀ ਉਹਦਾ ਇਸਤੇਮਾਲ ਕਰਦੇ ਉਪਜ ਦਾ। ਇਸ ਤਰ੍ਹਾਂ ਅਕਬਰ ਉੱਥੋਂ ਫਿਰ ਉਹਨੂੰ ਦਰਸ਼ਨ ਹੋਏ ਤੇ ਫਿਰ ਉਹ ਨਿਹਾਲ ਹੋਇਆ।